ਤੇ ਜਾਣਾ ਵਾ ਅਸੀਂ ਟੀਪੂ ਕੋਲ।
ਟਿੱਕੋ ਟਿੱਕੀ।
ਤੇ ਤਿਆਰ ਹੋ ਜਾ ਦਵਾ ਦਵ, ਤੇ ਅਸੀਂ ਤੈਨੂੰ ਤਿਆਰ ਹੋ ਕੇ ਤੇ ਤੁਰੀ ਆ ਤੇ ਅਸੀਂ ਤੈਨੂੰ ਲੈ ਲੈਨੇ।
ਮੈਨੂੰ ਸੁੱਟਤਾ ਇੱਥੇ ਅੰਬ ਤੋਂ, ਡਿੱਗ ਪਈ ਮੈਂ।
ਇੱਥੋਂ ਪੁਲ ਤੱਕ ਐ ਮੈਂ ਪੁਲ ਤੇ ਪਹੁੰਚੀ ਤੇ ਇਹ ਆ ਗਈ।
ਗੁਰਸਾਹਿਬ ਸਿਆਂ ਚੁੱਕ ਮੈਨੂੰ।
ਡਿੱਗ ਪਈ ਆ।
ਆ ਡਿੱਗ ਪਈ ਮੈਂ।
ਆਇਆ ਤੈਨੂੰ ਘੁਮਾ ਕੇ ਲਿਆਈਏ ਮੈਂ ਕਿਹਾ ਚੱਲ।
ਚੁੱਕਾਂ?
ਆ ਚੁੱਕ।
ਇੱਧਰ ਵੇਖ ਨੀ, ਇਹਨੂੰ ਚੁੱਕਣ ਦੇ।
ਗਾਣਾ ਸੁਣਾ ਦੇ, ਗਾਣਾ ਸੁਣਾ ਦੇ।
ਜੇ ਉਂਝ ਡਿੱਗਦੀ ਤਾਂ ਚੱਕ ਲੈਂਦੇ, ਨਜ਼ਰਾਂ ਤੋਂ ਡਿੱਗ ਗਈ ਕੀ ਕਰੀਏ।
ਤੂੰ ਹੁਣ ਚੁੱਕੇ। ਇਹ ਬਣ ਗਈ ਆ ਤੇਰੀ? ਬਣ ਗਈ ਆ।
ਚਲੋ।
ਜੇ ਉਂਝ ਡਿੱਗਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਡਿੱਗ ਗਈ ਕੀ ਕਰੀਏ।
ਹੁਣ ਛੱਡ ਜਾ ਫਿਰ ਇੱਥੇ।
ਫੇਰ ਹੁਣ ਮੈਂ ਨਹੀਂ ਜਾਣਾ, ਹੁਣ ਚਲੋ ਘਰ ਨੂੰ।
ਚੱਲ ਉੱਠ ਹੁਣ ਬਸ।
ਨਾ ਨਾ, ਹੁਣ ਤੇ ਆਹੋ।
ਅਸੀਂ ਚੁੱਕ ਲਾਂਗੇ।
ਆਹ ਗੁੱਸਾ ਕਰਕੇ ਬਹਿ ਗਈ ਓਏ।
ਮੇਰੀ ਗੱਲ ਸੁਣੋ।
ਸਾਹਿਬ, ਮੈਂ ਮਾੜੀ ਗੱਲ ਕੀਤੀ ਹੈ? ਮੈਂ ਕਿਹਾ ਜੇ ਉਂਝ ਡਿੱਗਦੀ ਤਾਂ ਚੁੱਕ ਲੈਂਦੇ।
ਚੱਲ ਮੈਂ ਚੁੱਕਾਂ।
ਆਹੋ, ਮੈਂ ਮਨਪ੍ਰੀਤ ਨਾਲ ਜਾਊਂਗੀ। ਉਹ ਤਾਂ ਮੈਨੂੰ ਠਾਲ ਦੋ ਪਰ ਮਾੜਾ ਜਿਹਾ।
ਨਹੀਂ ਨਹੀਂ, ਮੈਂ
ਆਂਟੀ ਕੀ ਕਹਿੰਦਾ, ਜਿੰਨੇ ਦਿਲ ਟੁਕੜਿਆਂ ਨੇ ਦਿਲ ਦੇ ਵੀ ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਹੈਂ, ਜਿੰਨੇ ਟੁਕੜੇ ਹੋਣੇ ਦਿਲ ਦੇ ਨਹੀਂ, ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਅੱਛਾ ਜੀ।
ਆਹੋ, ਪਰ ਹੁਣ ਮੈਂ ਤੁਹਾਡੇ ਨਾਲ ਨਹੀਂ ਜੇ ਜਾਣਾ, ਇੰਨੇ ਜਾਣੇ ਸੁਣਦੇ ਜੇ। ਜਦੋਂ ਨਜ਼ਰਾਂ ਚੋਂ ਹੀ ਸੁੱਟ ਦਿੱਤਾ ਮਨਪ੍ਰੀਤ, ਮਗਰ ਕੀ ਰਹਿ ਗਿਆ ਹੈ ਨਾ।
ਆਵੇਂ ਸਾਡੇ ਨਾਲੇ ਜਾਵੇਂ ਕਿਸੇ ਹੋਰ ਨਾਲ, ਪੱਲੇ ਵਿੱਚ ਲਾਕ ਸੱਜਣਾ ਸੱਜਣਾ, ਪੱਲੇ ਵਿੱਚ ਲਾਕ ਸੱਜਣਾ ਸੱਜਣਾ।
ਚਲੋ ਕੋਈ ਨਹੀਂ, ਉਹ ਤੇ ਫਿਰ ਤੁਸੀਂ ਆਪੇ ਹੀ ਕਿਹਾ ਵਾ, ਨਜ਼ਰਾਂ ਤੋਂ ਜਦੋਂ ਸੁੱਟਿਆ ਫਿਰ ਮੈਂ ਜਿੱਦਾਂ ਮਰਜ਼ੀ ਜਾਵਾਂ।
ਚੱਲ ਆ ਜਾ, ਇੰਨਾ ਗੁੱਸਾ ਨਹੀਂ ਕਰੀਦਾ, ਉੱਠ ਤਾਂ ਹੁਣ।
ਨਹੀਂ, ਮੈਨੂੰ ਬਹੁਤ ਆ ਖੜਨ ਵਾਲੇ, ਮੈਂ ਨਹੀਂ ਹੁਣ ਤੁਹਾਡੇ ਨਾਲ ਜਾਣਾ।
ਚੱਲ ਅੱਛਾ ਗੱਲ ਸੁਣ, ਤੇਰੇ ਭਾਂਡੇ ਵੀ ਮਾਂਜੂ,
ਤੈਨੂੰ ਪਾਣੀ ਵੀ ਦਊ, ਤੈਨੂੰ ਟਕੋਰ ਵੀ ਕਰੂ।
ਰੋਟੀਆਂ ਵੀ ਪਕਾ ਕੇ ਦਊਂ,
ਸੱਟ ਲੱਗੀ,
ਤੇਰੇ ਲੀੜੇ ਵੀ ਧੋ ਦੂੰ, ਟਕੋਰ ਵੀ ਕਰੂੰਗਾ।
ਸੱਟ ਲੱਗੀ ਤਾਂ ਟਕੋਰ ਵੀ ਕਰੂ।
ਤੇ ਢਿੱਡ 'ਚ ਪਾਉਣ ਨੂੰ ਰੋਟੀ ਪਾਣੀ ਤੇ ਦੇਵੇਂਗਾ?
ਤੇ ਤੈਨੂੰ ਮੈਂ ਕਹਿਤਾ ਵੀ ਰੋਟੀ ਪਾਣੀ ਪਕਾ ਕੇ ਦਊਂ।
ਆਹੋ।
ਜਾਂ ਭਾਵੇਂ ਬੈਠੀ ਨੂੰ ਗੱਲਾਂ ਹੀ ਸੁਣਾਵਾਂ ਚਾਰ।
ਆ ਚੰਗੀ ਆ।
ਭਾਵੇਂ ਤੇਰਾ ਢਿੱਡ ਭਰਨਾ ਚਾਹੀਦਾ, ਭਾਵੇਂ ਮੈਂ ਗੱਲਾਂ ਨਹੀਂ ਭਰਾਂ।
ਹਾਂ।
ਆਹੋ, ਪਰ ਇਹ ਗੱਲ ਹੈਗੀ ਉਹ
ਆਓ ਵੇ ਆਂਟੀ।
ਹਾਂ।
ਜਿੱਦਾਂ ਹੁਣ ਤੂੰ ਮੈਨੂੰ ਕਹਿ ਤਾ ਮੈਂ ਨਜ਼ਰਾਂ ਚੋਂ ਡਿੱਗ ਗਈ ਆ, ਅਜੇ ਮੈਨੂੰ ਆਪਣੇ ਮਨ ਨਾਲ ਸਲਾਹ ਕਰ ਲੈਣ ਦੇ ਹਨਾ।
ਆਹੋ।
ਅਜੇ ਮੈਂ ਐਡੀ ਛੇਤੀ ਨਹੀਂ ਤੇਰੀਆਂ ਗੱਲਾਂ ਤੇ ਆਉਂਦੀ।
ਅੱਛਾ।
ਐਡੀ ਵੱਡੀ ਜਿਹੜੀ ਜਨਾਨੀ ਨੂੰ ਬੰਦੇ ਨੇ ਗੱਲ ਕਰ ਦੇਣੀ ਨਾ, ਉਹ ਛੋਟੀ ਨਹੀਂ ਹੁੰਦੀ।
ਤੇ ਤੂੰ ਵੀ ਮੈਨੂੰ ਨਾ ਕਰ ਦਿੱਤੀ ਹੈ ਨਾ, ਤੇ ਬੁੱਢਾ ਵੀ ਦਾ ਕੱਚਾ ਕੂੜਾ ਨਹੀਂ ਗਾ, ਮੈਂ ਵੀ ਨਹੀਂ ਪਰਵਾਹ ਕਰਦਾ ਫਿਰ।
ਤੇ ਜਾ ਫਿਰ, ਜਾ ਜਾ ਤੂੰ।
ਠੀਕ ਆ,
ਹਾਂ, ਚੱਲ ਆ ਮਨਪ੍ਰੀਤ।
ਚੱਲ।
ਚਲੋ। ਉਹ ਮੰਮੀ ਡੇਗੀ।
कैसे गिर गई बड़ी मालकिन?
ਜਾ।
बड़ी मालकिन।
ਫੇਰ ਵੇਖ ਵਿੱਚ
ਹੈ ਨਹੀਂ, ਹਟਦੀ ਨਹੀਂ, ਰਹਿਣ ਦੇ ਫਿਰ, ਕੈਂਸਲ ਕਰ ਦੋ, ਨਹੀਂ ਬਣਾਉਣੇ ਉਹਦੀ। ਸਟਾਰਟ। ਮੈਂ ਕਿਹਾ ਆ ਜਾ।
ਡੈਡੀ ਹੈਗਾ, ਭੈਣ ਹੈਗੀ ਅਮਰੋ।
ਮਾਈਕ ਕੱਟ ਕਰੇ, ਆਵਾਜ਼ ਵੇਖੀ।
ਸਿਆਣਿਆਂ ਨੇ ਸੱਚ ਹੀ ਕਿਹਾ ਵਾ, ਜਿੱਦਾਂ ਦਾ ਬੀਜੋਗੇ ਉਦਾਂ ਦਾ ਵੱਢੋਗੇ। ਉਹ ਤਾਂ ਆਪਣੀ ਕਰਨੀ ਤਾਂ ਪਾਉਣ ਡਈ ਆ ਹੁਣ।
ਪਰ ਉਹਨੇ ਮਿਹਣੇ ਤੇ ਮੈਨੂੰ ਹੀ ਮਾਰਨੇ ਆ ਨਾ। ਉਹ ਕਹਿੰਦੀ ਤੂੰ ਮੇਰੇ ਮੱਥੇ ਲੱਗ ਗਈ ਤੇ ਤਾਂ ਕਰਕੇ ਮੇਰੇ ਸੱਟ ਲੱਗ ਗਈ।
ਤੂੰ ਡਿੱਗੀ ਰਹਿਣ ਦੇਣਾ ਸੀ, ਫਿਰ ਕੀ ਆ?
ਹੂੰ।
ਬਥੇਰੇ ਜਾਣੇ ਹੈਗੇ ਆ,
ਫਿਰ ਕੀ ਆ?
ਮਾਂ ਨੂੰ ਡਿੱਗੀ ਰਹਿਣ ਦੇਣਾ ਹੀ ਪੈ ਗਈ।
ਡੈਡੀ ਹੈਗਾ ਵਾ, ਭੈਣ ਆਈ ਆ ਅਮਨ ਚੋਂ।
ਕੰਮ ਕਰਾਈ ਆ, ਪਤਾ ਲੱਗ ਗਿਆ।
ਉਹਦੇ ਉੱਤੇ ਹੋਰ ਕਿਆ ਪੈਰ ਮਾਰਨੇ ਉਹਦੀ ਦੁਖਦੀ ਲੱਤ ਦੇ ਉੱਤੇ।
ਚਲੋ ਸਮਝ।
ਹਾਸਾ ਆ ਗਿਆ ਸਾਨੂੰ ਵੀ। ਮੂੰਹ ਇਕੱਠਾ ਕੀਤਾ।
ਮਿਹਣੇ ਹੀ ਮਾਰਦੇ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ। ਇਹ ਤੁਸੀਂ ਇੱਦਾਂ ਬੈਠੇ, ਗਾੜੀ ਇੱਥੇ ਆਉਣ ਲੱਗੀ ਤੁਹਾਨੂੰ ਖੀਰ।
ਤੂੰ ਆਪਣੀ ਦਿਖਾ ਪੈਣੀ ਆ।
ਹਾਂਜੀ।
ਲੱਗੀ ਸਾਡੀ।
ਸਾਨੂੰ ਲੰਗਰ ਮਿਲਣ ਲੱਗਾ ਤਾਂ ਬੈਠੇ।
ਪੰਗਤਾਂ ਦੇ ਵਿੱਚ।
ਪੰਗਤਾਂ ਦੇ ਵਿੱਚ ਹੋ ਗਈ ਵੀਡੀਓ।
ਅਮਰੋ ਬੈਠੀ ਪੰਗਤ ਵਿੱਚ। ਵੇ ਲੋਕੇਸ਼ਨ ਆਉਣ ਡਈ ਕਿਦਾਂ ਦੀ ਉਹਦੀ।
ਲੱਗੇ ਹਰੇ ਰੰਗ ਦੇ।
ਆਹਾ ਹਾ ਹਾ। ਵਿੱਚ ਅਮਰੋ ਬੈਠੀ ਸੱਜ ਰਹੀ ਹੈ।
ਚਲੋ ਹੁਣ ਉੱਚੀ ਬੋਲੋ, ਹੁਣ ਵੀ ਡਰ।
ਪਾਰਕਿੰਗ ਦੇ ਵਿੱਚ। ਉੱਚੀ ਬੋਲੋ ਹੁਣ, ਭਾਵੇਂ ਚੀਕਾਂ ਮਾਰੋ, ਰੌਲਾ ਪਾਓ, ਜੋ ਮਰਜ਼ੀ
ਹਰੇ ਵਿੱਚ ਜਾਮਨੂੰ ਲੱਗਾ।
ਕਿਹਦੇ ਵਿੱਚ ਆਉ ਡਿੱਗਾ?
ਕਰੋ।
ਜਾਮਨੂੰ ਰੰਗਾ ਹੀ ਪਾਇਆ ਵਾ।
ਆਹੋ, ਜਾਮਣ ਰੰਗ।
ਮੈਂ ਹਰੇ ਵਿੱਚ ਜਾਮਨੂੰ ਦੀ ਗਿਟਕ ਡਿੱਗ।
ਕੀ ਆਂਦਾ ਵਾ?
ਹਰੇ ਵਿੱਚ ਜਾਮਣ ਦੀ ਕਿਤੇ ਕਿਤੇ ਜਾਮਣ ਰੰਗਾ ਕਹਿੰਦੇ ਸੂਟ ਪਾਇਆ ਵਾ।
ਜਾਮ ਰੰਗਾ ਸੂਟ ਪਾਇਆ ਵਾ?
ਹੂੰ।
ਠੀਕ ਠੀਕ ਆ।
ਸਗੋਂ ਤੁਸੀਂ ਤੇ ਇੱਕੋ ਜਿਹੀਆਂ ਹਾਣ ਦੀਆਂ ਵਾ, ਜੇ ਤੂੰ ਬੁਲਾਏਂਗੀ ਇੱਥੇ ਓਦਾਂ ਵੀ ਕਿਹੜੀ ਤੇਰੇ ਹਾਣ ਦੀ ਕੋਈ ਕੁੜੀ ਹੈਗੀ ਆ ਤੇ ਹਨਾ ਦੋਵੇਂ ਜਣੀਆਂ ਰਲ ਮਿਲ ਕੇ ਰਹੋ ਤੇ ਕਿੰਨਾ ਵਧੀਆ ਲੱਗਣਾ ਵਾ ਹਨਾ। ਤੇ ਤੈਨੂੰ ਤਾਂ ਪਤਾ ਹੀ ਆ ਮੰਮੀ ਤੇ ਪਿਛਲੇ ਰਿਵਾਜ ਦੀ ਹਨਾ, ਪਿਓ ਪੁਰਾਣੀਆਂ ਗੱਲਾਂ ਕਰਦੀ, ਨਾਲੇ ਵਿਤਕਰਾ ਕਰਦੀ ਆ ਮੇਰੇ ਨਾਲ ਹਨਾ। ਤੇ ਤੈਨੂੰ ਤੇ ਪਤਾ ਹੀ ਆ ਅੱਜ ਕੱਲ।
ਮਾਵਾਂ ਹੀ ਵੱਖ ਆ, ਪਿਓ ਦੇਖੀ ਆ ਦਾ ਮਗਰ।
ਹੂੰ।
ਕਹਿਣਾ ਵਾ ਕਿ ਬੁਲਾਇਆ ਕਰ ਉਹਨੂੰ।
ਅੱਜ ਤੇ ਨਿੰਬੂ ਡਏ ਹੁਲਾਰੇ ਲੈਣ ਪੂਰੇ ਹਵਾ ਦੇ ਵਿੱਚ। ਆਹਾ ਹਾ ਹਾ। ਹੁੱਲੇ ਹਲਾਰੇ ਹੁੱਲੇ ਹੁੱਲੇ ਹੁੱਲੇ। ਨਵੇਂ ਸਾਲ ਦਾ ਪ੍ਰੋਗਰਾਮ ਇੱਕ ਵਾਰ ਆਇਆ ਸੀ, ਹੁੱਲੇ ਹੁਲਾਰੇ। ਇੱਧਰ ਵੀਡੀਓ ਸ਼ੂਟ ਹੋਣ ਲੱਗੀ ਆ।
ਹਾਂ, ਵੇਖ ਨੀ ਇੱਥੇ ਆ ਗਿਆ ਮੰਮੀ। ਨਹੀਂ, ਇੱਧਰ ਆ ਗੁੜੀਆ, ਇਹ ਤੇ ਤੇਰੇ ਕੰਨ ਖਾਣ।
ਬਗਾਵਤ। ਬਗਾਵਤ ਵੀਡੀਓ ਵਿੱਚ ਹੋਣ ਡਈ ਸ਼ੂਟਿੰਗ ਵਿੱਚ ਇਹ ਹਾਸਾ ਖੇਡਾ ਬਹੁਤ ਕੁਛ। ਅਟ।
ਕਿੰਨੀ ਭਰੀ ਹੈ ਨਾ, ਸੋਹਣੀ ਲੱਗਦੀ ਹੁਣ ਏਦਾਂ ਭਰੀ ਭਰੀ।
ਸੋਹਣੀ ਲੱਗਦੀ ਆ।
ਘਾਹ ਜਿਹਾ ਦੀ ਕਰਾ ਦਿਓ ਨਾ ਕਟਿੰਗ ਇੱਕ ਵਾਰੀ।
ਆਹੋ, ਘਾਹ ਤੇ ਹੁਣ 15-15 ਦਿਨਾਂ ਬਾਅਦ ਕਟਿੰਗ ਕਰਾਉਣੀ ਪੈਣ ਡਈ, ਬੜੀ ਗਰੋਥ ਹੋਣ ਡਈ ਘਾਹ ਦੀ।
ਬਾਕੀ ਸੋਹਣੀ ਲੱਗਦੀ।
ਆ ਵੇ ਲੱਗਣ ਡਿਆ ਵਾ ਕਿਤੇ ਵੀ।
ਬਰਸਾਤ ਦਾ ਮੌਸਮ ਆ ਨਾ, ਤਾਂ ਕਰਕੇ।
ਕਿੰਨਾ ਘਾਹ ਹੋ ਗਿਆ ਫੇਰ।
ਪਰ ਹਰਿਆਈ ਜਿਹੜੀ ਬਹੁਤ ਸੋਹਣੀ ਲੱਗਣ ਡਈ ਮਨਪ੍ਰੀਤ।
ਸਹੀ ਗੱਲ ਹੈ ਨਾ।
ਹੂੰ।
ਨੇਚਰ ਕੁਦਰਤ ਨੇ ਵੇਲਾ ਕਿੱਦਾਂ ਦੀ ਚੀਜ਼ਾਂ ਬਣਾਈਆਂ ਏ।
ਹਰਿਆਵਲ। ਹੂੰ, ਸਮੇਂ ਸਮੇਂ ਨਾਲ ਸਾਰਾ ਕੁਛ ਹੀ।
ਆਪਣੇ ਆਪ ਇਹਨਾਂ ਨੂੰ ਫੁੱਲ ਲੱਗਣ ਡੇ ਆ, ਫਿਰ ਇਹਨਾਂ ਨੂੰ ਫਲ ਲੱਗ ਜਾਣੇ ਆ।
ਹੂੰ।
ਵਧੀਆ ਸਿਸਟਮ ਆਵੇ। ਹੁਣ ਹਵਾ ਇੰਨੀ ਆਉਂਦੀ ਆ ਨਾ ਤੇ ਗਰਮੀ ਤਾਂ ਵੀ ਇੰਨੀ ਆ ਨਾ, ਕੋਈ ਹਿਸਾਬ ਹੀ ਨਹੀਂ।
ਹੂੰ। ਲੱਗੀ ਜਾਣ ਡਈ ਆ ਇਹ ਤੇ।
ਕੱਲ ਵਾਲੇ ਜਿਹੜੀ ਅੱਜ ਵੀਡੀਓ ਪਾਈ ਹੈ ਨਵੇਂ ਮੋੜ ਜ਼ਿੰਦਗੀ ਦੇ,
ਹੂੰ।
ਤੇ ਉਹ ਵੇਖਿਆ ਉਹਦੇ ਵਿੱਚ ਮਾਮਾ ਕਿੱਦਾਂ ਭਿੱਜਿਆ ਸੀਗਾ ਪਸੀਨੇ ਨਾਲ ਹਨਾ।
ਆਹੋ, ਪੂਰਾ ਹੀ ਸੂਟ ਉਹਦਾ ਭਿੱਜਿਆ ਪਾਣੀ ਵਾ।
ਮੈਂ ਐਡਿਟ ਕਰਨ ਡਈ ਸੀਗੀ ਤੇ ਤਾਂ ਵੀ ਗਰਮੀ ਲੱਗਣ ਡਈ ਸੀ ਵੇਖ ਕੇ ਹੀ।
ਤਾਂ ਹੀ ਆਪਾਂ ਜੋਤੀ ਦੇ ਪਕੌੜਿਆਂ ਵੱਲ ਧਿਆਨ ਨਹੀਂ ਨਾ ਦਿੱਤਾ।
ਹੂੰ।
ਗਰਮੀ ਬਹੁਤ ਜ਼ਿਆਦਾ ਲੱਗ ਗਈ ਜਾਂ ਸਰੀਰ ਕਹਿ ਦੇ ਨਾ ਦੇਸੀ ਗੱਲ, ਵੱਟ ਖਾ ਗਿਆ ਸਰੀਰ,
ਹਾਂ
ਚੱਲ ਗਿਆ,
ਉਹ ਗੱਲ ਹੋ ਜਾਂਦੀ।
ਹਾਂ।
ਚੱਲ ਗਿਆ।
ਮੋਰ ਵੇਖੋ ਬੈਠਾ ਮਨਪ੍ਰੀਤ ਦੇ ਘਰ ਸਕੂਟਰੀ ਤੇ। ਪਹਿਲਾਂ ਮੈਂ ਇਹਨਾਂ ਦੇ ਰਘਬੀਰ ਕੇ ਮੋਟਰਸਾਈਕਲ ਤੇ ਬੈਠਾ ਸੀ, ਹੁਣ ਮਜ਼ੇ ਨਾਲ ਸਕੂਟਰੀ ਤੇ ਬੈਠਾ ਵਾ। ਅੱਗੇ ਆਇਆ ਸੀ ਤੇ ਵਿਹੜੇ ਵਿੱਚ ਮਨਪ੍ਰੀਤ ਨੇ ਰੋਟੀ ਪਾਈ ਆ, ਰੋਟੀ ਰਾਟੀ ਖਾ ਕੇ ਚਲ ਗਿਆ ਸੀ, ਹੁਣ ਫੇਰ ਆ ਗਿਆ। ਲੈ ਅੰਕਲ ਨੂੰ ਵੇਖ ਕੇ ਤੇ ਭੱਜ ਗਿਆ ਹੀ ਉੱਤਰ ਕੇ। ਆ ਜਾ ਆ ਜਾ ਭਰਾ, ਅਸੀਂ ਤੇ ਚੱਲ ਜਾਣਾ ਆਪਣੇ ਘਰ ਨੂੰ ਹੁਣੇ ਹੀ।
ਰੋਟੀ ਪਾਈ ਇਹਨੂੰ?
ਰੋਟੀ ਪਾਈ ਸੀ ਅੱਗੇ।
ਮੈਂ ਫੜ ਕੇ ਲਿਆਵਾਂ ਮਾਸਾ।
ਨਹੀਂ, ਵੇਖ ਲਓ, ਲੈ ਆਓ ਜੇ ਖਾਂਦਾ ਤੇ। ਸੋਹਣੀ ਲੋਕੇਸ਼ਨ ਵਾ ਨਹਿਰ ਦੀ ਹੈ ਨਾ।
ਬਹੁਤ ਵਧੀਆ ਵਧੀਆ ਚੱਲਣ ਡਿਆ। ਚੰਗਾ ਆ ਗਿਆ ਤੈਨੂੰ ਵਧੀਆ ਵੀ ਝੋਨੇ ਲੱਗੇ, ਨਹਿਰ ਭਰੀ ਜਾਣ ਡਈ।
ਆਹੋ। ਇੱਧਰ ਰੁੱਖਾਂ ਦਾ।
ਆ ਮੈਂ ਨਾ ਜੰਗਲ ਬੇਲਾ ਬਣਿਆ ਪੂਰਾ, ਜੰਗਲ ਬੇਲਾ ਹੀ।
ਆਹੋ ਕੇ।